ਅੱਛਾ, ਸਭ ਕੁਝ ਤੁਹਾਡੇ ਅਹ, ਪੜ੍ਹਾਈ ਦੀ ਕਿਤਾਬਾਂ ਸਭ ਕੁਝ ਰੁੜ ਗਿਆ।
ਇਹਨਾਂ ਹੜ੍ਹਾਂ ਦੀ ਮਾਰ 'ਚ ਕਿਹੜੇ ਘਰ 'ਚ ਪਾਣੀ ਨਹੀਂ ਗਿਆ ਪੰਜਾਬ 'ਚ, ਤੇ ਜਿਹੜੇ ਘਰ 'ਚ ਪਾਣੀ ਗਿਆ ਉਹ ਕਿਹੜਾ ਘਰ ਹੋਊਗਾ ਕਿ ਜਿਹਦੇ ਨਹੀਂ ਹੰਝੂ ਵਗੇ ਹੋਣਗੇ। ਦੇਖੋ, ਜਦੋਂ ਸੁਨੰਦਾ ਸ਼ਰਮਾ ਇਸ ਗੁੜੀਆ ਕੋਲ ਪਹੁੰਚਦੀ, ਇਹਨਾਂ ਦੇ ਘਰੇ ਪਹੁੰਚਦੀ ਏ, ਤਾਂ ਉਹਨਾਂ ਦੇ ਵੀ ਹੰਝੂ ਨਹੀਂ ਰੁਕਦੇ, ਕਾਫੀ ਇਮੋਸ਼ਨਲ ਹੋ ਜਾਂਦੇ ਆ ਕਿਉਂਕਿ ਉਹਨਾਂ ਨੇ ਆਪਣੇ ਹਾਲਾਤ ਹੀ ਐਵੇਂ ਦੇ ਦੱਸੇ। ਸੱਚੀ ਹੜ੍ਹਾਂ ਦੀ ਮਾਰ ਨੇ ਤਾਂ ਪੰਜਾਬ ਦਾ ਲੱਕ ਹੀ ਤੋੜ ਕੇ ਰੱਖਤਾ। ਬਹੁਤ ਮਾੜਾ, ਬਹੁਤ ਦੁੱਖ ਲੱਗਦਾ ਇਹ ਚੀਜ਼ਾਂ ਦੇਖ ਕੇ। ਤੇ ਦੇਖੋ, ਸੁਨੰਦਾ ਸ਼ਰਮਾ ਕਾਫੀ ਭਾਵੁਕ ਦਿਲ ਦੀ, ਤੁਹਾਨੂੰ ਪਤਾ ਹੀ ਹੈ ਕਿ ਬਹੁਤ ਛੇਤੀ ਇਮੋਸ਼ਨਲ ਵੀ ਹੋ ਜਾਂਦੇ ਨੇ। ਤੇ ਦੇਖੋ ਗੁੜੀਆ ਨੇ ਕੀ ਕੀ ਗੱਲਾਂ ਦੱਸੀਆਂ।
ਮੇਰੇ ਬ੍ਰਦਰ ਦੀਆਂ ਸਾਰੀਆਂ ਬਰ- ਕਾਪੀਆਂ ਕੁਪੀਆਂ ਸਾਰਾ ਜੁੜ ਗਈਆਂ, ਸਾਰਾ ਕੁਝ।
ਮੈਡਮ, ਤੁਸੀਂ ਨਾ ਰੋਵੋ, ਤੁਸੀਂ ਹੌਸਲਾ ਦੇਣਾ ਇਹਨਾਂ ਬੱਚਿਆਂ ਨੂੰ। ਇਹ ਦੁੱਖ ਦੀ ਘੜੀ ਆ, ਤੁਸੀਂ ਨਾ ਰੋਵੋ। ਕਿਤਾਬ
ਛੋਟੀ ਜਿਹੀ ਕੁੜੀ, ਉਹ ਵੀ ਹੋਰ ਤਰ੍ਹਾਂ ਕਰਕੇ ਕਹਿੰਦੀ ਵੀ ਸਾਡਾ ਸਾਰਾ ਸਮਾਨ
ਸਾਡਾ ਉੱਧਰ ਅਸੀਂ ਤਾਂ ਚੱਲ ਤਾਂ ਗਏ, ਸਾਡਾ ਧਿਆਨ ਇੱਧਰ ਸੀ ਨਿਆਣਿਆਂ ਦੇ। ਨਿਆਣੇ ਅਸੀਂ ਕਿਤੇ ਕਹਿੰਦੇ ਨਹੀਂ ਜਾਣਾ, ਤੁਸੀਂ ਇੱਥੇ ਰਹੋ ਤੁਸੀਂ। ਮੈਂ ਕਿਹਾ ਨਹੀਂ, ਮੈਂ ਘਰ ਜਾਣਾ ਜਿੱਦਾਂ ਵੀ।
ਸਾਡਾ ਬ੍ਰ- ਮੇਰਾ ਬ੍ਰਦਰ ਸਾਡੇ ਤੋਂ ਦੂਰ ਹੀ ਸੀ, ਅਸੀਂ ਅੱਜ ਹੀ ਉਹਨੂੰ ਮਿਲੇ ਆ।
ਹੂੰ, ਕਿੰਨੇ ਦਿਨੋਂ ਬਾਅਦ ਭਰਾ ਨੂੰ ਮਿਲੇ ਹੋ?
ਸੱਤ ਹਫ਼ਤੇ ਤੋਂ ਬਾਅਦ ਹੀ ਮਿਲੇ ਆ।
ਅੱਛਾ।
ਦੋ ਹਫ਼ਤੇ ਹੋ ਗਏ।
ਭਰਾ ਤੁਹਾਡਾ ਇੱਥੇ ਸੀਗਾ?
ਮੇਰਾ ਬ੍ਰਦਰ ਇੱਥੇ ਹੀ ਸੀਗਾ।
ਉਹ ਇੱਥੇ ਸੀ ਵੀਰੇ, ਪਾਣੀ ਚ ਛੱਤ ਤੇ ਚੜ ਗਿਆ ਸੀ?
ਇਹ ਮੇਰੇ ਨਾਲ ਸੀਗਾ।
ਅੱਛਾ।
ਇਹ ਇਹ ਦੂਸਰੀ ਸਾਈਡ ਤੇ ਚੱਲ ਕੇ, ਅਸੀਂ ਇੱਧਰ ਰਹਿ ਗਏ।
ਰੋਟੀ ਪਾਣੀ ਖਾਂਦੇ ਰਹੇ ਹੋ?
ਰੋਟੀ ਪਾਣੀ ਤੇ ਦੋ ਦਿਨ ਨਹੀਂ ਮਿਲਿਆ, ਦੋ ਤਿੰਨ ਦਿਨ।
ਹਾਂ।
ਫਿਰ ਉਸ ਤੋਂ ਬਾਅਦ ਬਾਬੇ ਆਏ, ਉਹਨਾਂ ਫਿਰ ਟਰਾਲੀ ਤੇ ਲੈ ਗਿਆ ਤੇ ਫਿਰ ਅਸੀਂ ਖਾਧਾ।
ਤੁਹਾਡੀ ਮਦਦ ਕਰਨਗੇ, ਫੇਰ ਆਉਣਗੇ। ਤੁਹਾਡੀ ਪੜ੍ਹਾਈ ਨੂੰ ਲੈ ਕੇ ਘਬਰਾਉਣਾ ਨਹੀਂ ਹੈ ਕੋਈ।
ਬਿਲਕੁਲ, ਔਰ ਇਹਨਾਂ ਨੇ ਆਉਂਦੇ ਰਹਿਣਾ, ਇਹ ਨਹੀਂ ਵੀ ਹਲੇ ਹੁਣ ਹੀ ਆਏ ਨੇ। ਬੈਠੋ ਤੁਸੀਂ।
ਕੀ ਹੋਇਆ? ਘ- ਘ- ਘਬਰਾਉਣੇ ਕਿਉਂ ਪਏ ਹੋ? ਸੇਵਾ ਲੈ ਕੇ ਪਹੁੰਚੇ ਹਾਂ, ਤੁਹਾਡੀ ਮਦਦ ਕਰਾਂਗੇ। ਹੋਰ ਵੀ ਵੀਰ ਇੱਥੇ ਆ ਰਹੇ ਨੇ।
ਫੋਨ ਨਹੀਂ ਛੇੜਨਾ।
ਆਹ ਦੇਖੋ, ਗਲੋਬਲ ਸਿੱਖ ਦੇ ਵਲੰਟੀਅਰ ਪਹੁੰਚੇ ਨੇ।
ਹੁਣ ਤੇ ਨਹੀਂ ਸਾਡੇ।
ਇਹ ਉੱਥੇ ਪਹੁੰਚਦੇ ਜਿੱਥੇ ਪਾਣੀ ਮੁੱਕਣ ਵਾਲਾ ਹੈ। ਇੱਥੇ ਤਾਂ ਪਾਣੀ ਚਲੋ ਆ ਗਿਆ ਹੁਣ, ਤਾਂ ਫਿਰ ਇਹ ਇੱਥੇ ਕਿਉਂ ਨਹੀਂ ਆਉਣਗੇ? ਕੀ ਨੁਕਸਾਨ ਕੀ ਹੋਇਆ ਤੁਹਾਡਾ?
ਮੇਰਾ ਕੋਈ ਕੋਈ ਐਵੇਂ ਬੈਠੀ ਆ।
ਹੂੰ ਹੂੰ।
ਬਸ ਅਸੀਂ ਆਪਣੇ ਬੱਚੇ ਹੀ ਖੜੇ, ਕੁਛ ਨਹੀਂ ਖੜਿਆ।
ਸਭ ਕੁਝ ਰੁੜ ਗਿਆ।
ਹਾਂਜੀ, ਸਭ ਕੁਝ ਆ ਤਾਂ ਤੁਹਾਡੇ ਸਾਹਮਣੇ ਦੇਖਣ ਦੇ ਅਸੀਂ ਕਦੀ ਕੋਈ ਆਵੇ ਤੁਹਾਡੀਆਂ ਰਜਾਈਆਂ।
ਸਾਹਮਣੇ ਹੀ ਆ।
ਬੱਚੇ ਕੱਢ ਕੇ ਲੈ ਗਏ ਆ, ਸਾਰੇ ਤੇ ਖੁੱਲਾ ਛੱਡ ਕੇ
ਠੀਕ ਹੈ, ਘਬਰਾਉਣਾ ਨਹੀਂ ਹੈ। ਹੋਰ ਵੀ ਮਦਦ ਇੱਥੇ ਪਹੁੰਚ ਰਹੀ ਹੈ, ਸੋਲਰ ਲਾਈਟਾਂ ਇੱਥੇ ਪਹੁੰਚ ਰਹੀਆਂ ਨੇ, ਤਾਂ ਅਸੀਂ ਇੱਥੋਂ ਫਿਰ ਹੋਰ ਪਰਿਵਾਰਾਂ ਤੱਕ ਜਾਈਏ। ਹਾਂਜੀ, ਤੁਸੀਂ ਰੋਣਾ ਨਹੀਂ ਤੁਸੀਂ।
ਤੇ ਇਹਨੂੰ ਜਿੱਦਾਂ ਤੁਸੀਂ ਸੂਰਜ ਵਾਲੇ ਪਾਸੇ ਰੱਖਦੇ ਹੋ ਦਿਨ ਦੇ ਟਾਈਮ ਨਾ, ਤੇ ਇੱਥੋਂ ਔਨ ਕਰ ਲਿਓ, ਇਹ ਰਾਤ ਜਗ ਜੂਗੀ, ਲਾਈਟ ਜਗ
ਆ ਲਿਆ ਆਪਣਾ ਫੜਾ ਦੇ ਇੱਧਰ, ਫੜਾ, ਇੱਧਰ ਫੜਾ ਦੇ, ਆ ਲੈ ਫੜਾ ਦੇ ਵੀਰੇ।
ਗੱਦਾ ਵੀ
ਇੱਧਰ ਫੜਾ ਦੋ। ਘਰ ਵਾਲੀ ਆ।